ਸੋ ਜੈ ਭੀਮ, ਜੈ ਭਾਰਤ। ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਦੇ ਮਾਧਿਅਮ ਰਾਹੀਂ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਲੋਕਾਂ ਦੀ ਇੱਕ ਸੰਸਥਾ, ਅਹ ਜੋ ਕਿ ਅਮਰੀਕਾ ਵਿਖੇ ਰਹਿੰਦੇ ਦਾਨੀ ਸੱਜਣਾ ਦਾ doctor B R Ambedkar Club from U S A, ਉਹਨਾਂ ਨੇ ਬਹੁਤ ਵੱਡਾ ਨੇਕ ਇੱਕ ਵਡਮੁੱਲਾ ਉਪਰਾਲਾ ਕੀਤਾ। ਉਹਨਾਂ ਦੇ ਸਹਿਯੋਗ ਨਾਲ ਜਿਹੜਾ ਆ ਹੜ੍ਹ ਪੀੜਤ ਆ, ਪਿਛਲੇ ਦਿਨਾਂ ਤੋਂ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਜਿੱਥੇ ਜਿੱਥੇ ਵੀ ਹੜ੍ਹ ਪੀੜਤ ਲੋਕ ਆ, ਹੜ੍ਹ ਪੀੜਤ ਪਰਿਵਾਰ ਆ, ਉਹਨਾਂ ਦੇ ਪਰਿਵਾਰ ਦੇ ਲਈ ਸੁੱਕਾ ਰਾਸ਼ਨ ਤੇ ਮੈਡੀਕਲ ਸਹੂਲਤ, ਦਵਾਈਆਂ ਤੇ ਨਾਲ ਹੀ ਉਹ ਜਿਹੜਾ ਆਪਣੇ ਸੋਲਰ ਲਾਈਟਾਂ ਦਾ ਪ੍ਰਬੰਧ ਕਰਕੇ ਡਾਕਟਰ ਬੀ ਆਰ ਅੰਬੇਡਕਰ ਕਲੱਬ ਦੇ ਬਹੁਤ ਹੀ ਸਤਿਕਾਰਯੋਗ ਫਾਰਮਰ ਪ੍ਰੈਜ਼ੀਡੈਂਟ ਸ਼੍ਰੀ ਅਸ਼ੋਕ ਮਾਹੀ ਜੀ, ਧੀਰਜ ਕੁਮਾਰ ਨਿਊਯਾਰਕ ਤੋਂ, ਅਜੀਤਪਾਲ ਜੀ, ਸਨੀ ਹੀਰ ਜੀ ਯੂ ਐਸ ਏ ਤੋਂ, ਉਹਨਾਂ ਦੇ ਨਾਲ ਅਹ, ਝੱਲੀ ਸਾਹਿਬ, ਹਰਮੇਲ ਹੈਰੀ ਜੀ, ਹੈਪੀ ਜੀ ਤੇ ਟੋਨੀ ਭਾਜੀ ਗ੍ਰੀਸ ਤੋਂ, ਨਿੰਦਰ ਰਤੂ ਯੂਕੇ ਤੋਂ, ਇਹਨਾਂ ਸਾਰੇ ਤਮਾਮ ਦਾਨੀ ਅਹ, ਸੱਜਣਾ ਨੇ ਬਹੁਤ ਵੱਡਾ ਉਪਰਾਲਾ ਕੀਤਾ। ਆਓ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਕਰੀਏ, ਮਨੁੱਖਤਾ ਔਰ ਮਾਨਵਤਾ ਦੇ ਭਲੇ ਲਈ ਅੱਗੇ ਆਈਏ, ਤਾਂ ਜੋ ਕਿਸੇ ਵੀ ਮਾਰਗ ਜਿਹੜੇ ਲੋਕ ਆ, ਪੱਚੀ ਪੱਚੀ, ਵੀਹ ਵੀਹ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਲੋਕ ਘਰਾਂ ਤੋਂ ਬੇਘਰ ਹੋ ਗਏ, ਕਈਆਂ ਕੋਲ ਪੰਜ ਖੰਡ ਦਾ ਮਕਾਨ ਹੈ, ਉਹ ਢਹਿ ਢੇਰੀ ਹੋ ਗਿਆ, ਉਹਨਾਂ ਦਾ ਗੁਜ਼ਰ ਬਸਰ ਕਰਨਾ ਜਿਹੜਾ ਬਹੁਤ ਹੀ ਔਖਾ ਆ। ਸੋ ਅੱਜ ਇਹ ਔਖੇ ਘੜੀ ਦੇ ਵਿੱਚ ਜਿਹੜੀ ਸਹਾਰਾ ਬਣ ਕੇ ਜਿਹੜੀ doctor B R Ambedkar club U S A team ਪਹੁੰਚੀ ਹੈ, ਮੈਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ। ਨਾਲ ਹੀ ਵਿਸ਼ੇਸ਼ ਧੰਨਵਾਦ ਸਾਡੇ ਇੱਥੇ ਸ਼ਾਹਕੋਟ ਦੇ ਅਹ, ਮਾਨਯੋਗ ਸਾਡੇ ਵੱਡੇ ਭਰਾ ਡੀਐਸਪੀ ਓਂਕਾਰ ਸਿੰਘ ਬਰਾੜ ਸਾਹਿਬ, ਐਸਐਚਓ ਗੁਰਸ਼ਰਨ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਜਮਸ਼ੇਰ ਪਿੰਡ ਆ ਕੇ ਜਿਹੜਾ ਰਾਸ਼ਨ ਤੇ ਪਬਲਿਕ ਨੂੰ ਜਿਹੜਾ ਉਹ ਵੰਡਿਆ। ਤੇ ਪ੍ਰਸ਼ਾਸਨ ਦਾ ਵੀ ਦਿਲੋਂ ਧੰਨਵਾਦ। ਜ਼ਿਲ੍ਹਾ ਜਲੰਧਰ ਦੇ ਮਾਨਯੋਗ ਦਿਹਾਤੀ ਦੇ ਹਰਿੰਦਰ ਸਿੰਘ ਵਿਰਕ ਸਾਹਿਬ, ਉਹ ਵੀ ਵਿਸ਼ੇਸ਼ ਆਪਣਾ ਕੀਮਤੀ ਸਮੇਂ ਤੋਂ ਟਾਈਮ ਕੱਢ ਕੇ ਆਏ ਆ। ਸਾਡੇ ਸਤਿਕਾਰਯੋਗ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ, ਨਾਲ ਹੀ ਨਾਲ ਜਿਹੜੇ ਸਾਡੇ ਡੀਐਸਪੀ ਓਂਕਾਰ ਸਿੰਘ ਬਰਾੜ ਤੇ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ। ਆਓ ਆਪਾਂ ਮਾਨਵਤਾ ਦੇ ਭਲੇ ਲਈ ਅੱਗੇ ਆਈਏ, ਤਾਂ ਜੋ ਲੋੜਵੰਦ ਪਰਿਵਾਰਾਂ ਦੀ ਜਿਹੜੀ ਬਾਂਹ ਫੜ ਸਕੀਏ। ਆਪਣੇ ਜਿੱਥੇ ਜਿੱਥੇ ਤੁਹਾਡੇ ਪਰਿਵਾਰ ਬੈਠੇ ਆ, ਜਿੱਥੇ ਜਿੱਥੇ ਲੋਕ ਬੈਠੇ ਆ, ਉਹਨਾਂ ਪਰਿਵਾਰਾਂ ਦੇ ਅਹ, ਲਈ ਆਪਣੇ ਨੇਕ ਕਮਾਈ ਦੇ ਵਿੱਚੋਂ ਤਿੰਨ ਫੁੱਲ ਆਪਾਂ ਉਹਨਾਂ ਦੀ ਬਾਂਹ ਫੜੀਏ, ਤਾਂ ਜੋ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ। ਜਾਤਾਂ ਪਾਤਾਂ, ਧਰਮਾਂ, ਮਜ਼ਹਬਾਂ ਤੋਂ ਉੱਤੇ ਉੱਪਰ ਉੱਠ ਕੇ ਮਨੁੱਖਤਾ ਔਰ ਮਾਨਵਤਾ ਦੇ ਭਲੇ ਲਈ ਕੰਮ ਕਰਦੀ ਏ। ਜਿਨ੍ਹਾਂ ਇਹ ਕਲੱਬਾਂ ਨੇ, ਜਿਨ੍ਹਾਂ ਗੁਰੂ ਘਰ ਦੀਆਂ ਕਮੇਟੀਆਂ ਨੇ, ਜਿਨ੍ਹਾਂ ਜਥੇਬੰਦੀਆਂ ਨੇ, ਜਿਨ੍ਹਾਂ ਕਿਸਾਨ ਆਗੂਆਂ ਨੇ, ਕਿਸਾਨ ਜਥੇਬੰਦੀਆਂ ਨੇ ਇਸ ਹੜ੍ਹ ਦੇ ਅਹ, ਪੀੜਤ ਲੋਕਾਂ ਦੀ ਬਾਂਹ ਫੜੀ, ਉਹਨਾਂ ਸਾਰੇ ਤਮਾਮ ਸਾਥੀਆਂ ਦਾ ਧੰਨਵਾਦ। ਮੀਡੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਅਹ, ਨਿਰਪੱਖ ਜਿਹੜੀ ਕਵਰੇਜ ਕੀਤੀ ਆ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।